ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹਾਂ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਫਿਰ ਦਿਖਾ ਰਹੇ ਹਰੇ ਚਾਰੇ ਦਾ ਰੇਟ। ਵੇਖਦੇ ਹਾਂ ਅੱਜ ਸਿਰਾ ਰੇਟ ਕੀ ਰਹਿੰਦਾ। ਸਿਰਾ ਰੇਟ ਤਾਂ ਦੋਸਤੋ ਹੁਣ ਤਾਂ ਡਾਊਨ ਹੀ ਚੱਲ ਰਿਹਾ ਵੈਸੇ ਤਾਂ, ਕਿਉਂਕਿ ਪੱਠੇ ਥੋੜ੍ਹੇ ਜਿਹੇ ਵੱਧ ਆ ਰਹੇ ਆ ਮੰਡੀ 'ਚ। ਕਈ ਵਾਰੀ ਡਾਊਨ ਰਹਿ ਜਾਂਦੇ, ਕਈ ਵਾਰੀ ਤੇਜ਼ ਰਹਿ ਜਾਂਦਾ ਪੱਠਿਆਂ ਦਾ ਰੇਟ। ਬਾਕੀ ਸਿਰਾ ਰੇਟ ਉਦੋਂ ਸੀ ਦੋਸਤੋ ਜਦੋਂ ਅੱਠ ਸੌ ਨੂੰ ਵਿਕਦੇ ਸੀ, ਪਰ ਹੌਲੀ ਹੌਲੀ ਥੱਲੇ ਵੀ ਭਾਅ ਆਉਣਾ ਹੁੰਦਾ। ਪਰ ਇੰਨੇ ਮਹਿੰਗੇ ਪੱਠੇ ਵੀ ਗਾਂਹ ਲੈਂਦੇ ਵੀ ਨਹੀਂ, ਕਿਉਂਕਿ ਉਦੋਂ ਪੱਠਿਆਂ ਦੀ ਤੋੜ ਚੱਲ ਰਹੀ ਸੀ ਤਾਂ ਮਹਿੰਗੇ ਵਿਕ ਰਹੇ ਸੀ। ਹੁਣ ਵੇਖਦੇ ਹਾਂ ਕੀ ਰੇਟ ਜਾਂਦੇ, ਅੱਜ ਦਾ ਰੇਟ ਕੀ ਰਹਿੰਦਾ ਸਿਰਾ ਰੇਟ। ਬੋਲੀ ਹੋ ਗਈ ਸ਼ੁਰੂ, ਵੇਖਦੇ ਹਾਂ ਕੀ ਰੇਟ ਜਾਂਦਾ ਸਿਰਾ। ਬੋਲੀ ਹੋਣ ਜਾ ਰਹੀ ਸ਼ੁਰੂ। ਵੱਧਦੇ ਹਾਂ ਪਹਿਲੀ ਟਰਾਲੀ ਵੱਲ, ਵੇਖਦੇ ਹਾਂ ਕੀ ਰੇਟ ਜਾਊਗੀ ਪਹਿਲੀ ਟਰਾਲੀ। ਇੱਧਰ ਆ ਗਈ ਤੂੜੀ ਦੋਸਤੋ, ਇਹ ਤੂੜੀ ਅੱਜ ਇੱਥੇ ਡੋਲੀ ਪਏ। ਪਹਿਲਾਂ ਰੇੜੇ ਵਾਲੇ ਪੱਠੇ ਵੇਖਦੇ ਹਾਂ ਕੀ ਰੇਟ ਜਾਂਦੇ ਅੱਜ। ਬੋਲੀ ਹੋ ਗਈ ਸ਼ੁਰੂ ਦੋਸਤੋ। ਹੈਂ
ਹੋਰ ਹੁਣ ਮੂੰਹ ਵਲੇੜਦਾ। ਹਾਂ ਬਈ, ਆ ਸੱਤਰ ਰੁਪਏ, ਸੱਤਰ, ਹੈਂ, ਅੱਸੀ, ਇਕਿਆਸੀ, ਬਿਆਸੀ, ਨੱਬੇ, ਇਕਾਨਵੇਂ, ਸੌ, ਇੱਕ, ਇੱਕ ਸੌ ਇੱਕ।
ਸੱਤਰਾਂ ਤੋਂ ਹੋ ਗਈ ਬੋਲੀ ਸਟਾਰਟ।
ਬੋਲਣਾ ਬਈ ਕਿ ਨਾ? ਇੱਕ ਸੌ ਇੱਕ
ਜਾਊ ਗਊਸ਼ਾਲਾ ਬੀੜ ਸੇ ਖਾ ਲੈਣੀ।
ਨਹੀਂ ਵੇਚਣਾ ਨਾ ਵੇਚ।
ਨਹੀਂ ਵੇਚਣੇ ਬਈ ਓਏ।
ਇਹ ਪੱਠੇ ਦੋਸਤੋ ਨਹੀਂ ਵਿਕੇ।
ਨਹੀਂ ਵੇਚਣੇ ਬਈ ਓਏ, ਵੀਡੀਓ ਬੋਲਿਆ ਕਰ।
ਰਾਤ ਦੇ ਲੱਦੇ ਬਾਈ, ਬੋਲੋ।
ਰਾਤ ਦੇ ਲੱਦੇ ਜੀ।
ਕਿਹੜੀ ਥਾਂ ਤੋਂ ਜੀ?
ਰਾਈਆਂ ਵਾਲੇ ਤੋਂ।
ਉਧਰੋਂ ਹੀ ਆਏ, ਲੈ ਜਾ।
ਨਹੀਂ ਨਹੀਂ, ਫਰੀਦਕੋਟ ਨੂੰ ਆਇਆ ਇਹ।
ਆ ਸੱਚ ਇੱਧਰੋਂ।
ਲੈ, ਰਾਈਆਂ ਵਾਲਾ ਕਿੱਧਰ ਹੈ?
ਰਾਈਆਂ ਵਾਲਾ ਤਾਂ ਇੱਧਰ ਰਹਿ ਗਿਆ।
ਹੂੰ।
ਪੰਜਾਹ ਰੁਪਏ, ਪੰਜਾਹ ਰੁਪਏ, ਇਕਵੰਜਾ ਰੁਪਏ, ਬਵੰਜਾ, ਤਰਵੰਜਾ, ਚੁਰੰਜਾ, ਇਹਦੇ ਸੱਤਰ ਰੁਪਏ, ਅੱਸੀ ਰੁਪਏ, ਬਿਆਸੀ, ਪਚਾਸੀ, ਨੱਬੇ, ਨੱਬੇ ਰੁਪਏ।
ਬਵੰਜਾ ਕਰਦੇ ਜੀ। ਪਚਵੰਜਾ, ਇਕਹੱਤਰ ਕਰ ਦੇ। ਇਕਿਆਸੀ, ਤਿਰਾਸੀ, ਛਿਆਸੀ,
ਬੋਲਣਾ ਕਿ ਨਾ?
ਬਾਨਵੇਂ।
ਬਾਨਵੇਂ, ਤਰਾਨਵੇਂ। ਪੁੱਛ ਲੈ ਬਾਈ ਉਹਨੂੰ
ਜਾ ਵੜੂਗਾ।
ਯਾਰ, ਪੁੱਛ ਲੈ ਫਿਰ ਕੀ ਹੋ ਗਿਆ ਯਾਰ।
ਹਰੀ ਨੂੰ ਜਾਣਾ, ਹਰੀ ਨੂੰ ਜਾਣਾ।
ਦੱਸ ਬਾਈ, ਯਾਰੀ ਨੂੰ ਜਾਏਗਾ?
ਨਹੀਂ ਜਾਂਦੇ।
ਲੈ ਨੱਬੇ ਬੋਲਾਂ ਬਾਈ ਨਾ? ਨੱਬੇ ਰੁਪਏ ਬਾਈ।
ਦੂਜੀ ਟਰਾਲੀ ਗਈ ਦੋਸਤੋ ਨੱਬੇ ਰੁਪਈਏ। ਅਗਲੀ ਟਰਾਲੀ ਵੱਲ ਵੇਖਦੇ ਹਾਂ।
ਬੋਲੋ ਬੋਲੋ।
ਠੀਕ ਆ।
ਬੋਲ ਪੰਜਾਹ ਰੁਪਏ।
ਆ ਪੰਜਾਹ ਰੁਪਏ ਇਹਨੂੰ ਪੁੱਛ ਲਾ।
ਕਿੱਥੋਂ ਦਾ ਇਹ?
ਬਈ ਟਰਾਲੀ ਕਿਹਦੀ ਆ ਇਹ?
ਆਪਣੇ ਪੰਜ ਕਰਾਏ ਦਾ।
ਹਰੀ ਨੂੰ ਜਾਏਗਾ।
ਹਰੀ
ਹਰੇ ਜਨਾ ਬਈ ਕਿਰਾਇਆ ਦੇ ਦੀ।
ਸੱਠ।
ਕਰ ਲੈ।
ਇੱਥੋਂ ਕੋਟ ਤੋਂ।
ਹੈ ਪੈਂਹਠ, ਛਿਆਹਠ, ਸੱਤਰ, ਇਕਹੱਤਰ, ਪਝੱਤਰ, ਛਿਹੱਤਰ, ਅੱਸੀ, ਇਕਿਆਸੀ, ਪਚਾਸੀ, ਛਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਛਿਆਨਵੇਂ, ਸੌ, ਇੱਕ, ਪੰਜ, ਛੇ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਰੁਪਏ ਬੋਲਾਂਗੇ ਨਾ।
ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਸੌ, ਪੰਜ, ਦਸ,
ਚੱਲ ਬਾਬੇ ਦੀਆਂ ਤੇਰੇ ਤੇ।
ਇੱਕ ਸੌ ਤੇਰਾਂ ਰੁਪਏ ਬਈ।
ਇੱਥੇ ਹੀ ਆ।
ਆ ਬੋਲੋ ਬਈ, ਕਿਹਦੀ ਟਾਲੀ ਆ ਇਹ?
ਆਪਣੇ ਆਪਣੇ ਆਪਣੇ।
ਕਿਹੜਾ ਸੌ ਰੁਪਈਆ ਯਾਰ?
ਬਣਾ
ਸੌ ਰੁਪਈਆ ਸੌ ਰੁਪਈਆ।
ਹੈ, ਪੱਕਾ ਇੱਕ ਸੌ ਨੱਬੇ ਰੁਪਏ ਵਾਲਾ ਵਪਾਰੀ ਹੈ।
ਇੱਕ ਮਿੰਟ।
ਸੌ ਰੁਪਈਆ ਬੋਲਾਂਗੇ ਨਾ।
ਆਪਾਂ ਨੂੰ ਕੀ ਮਾੜਾ ਸੀ।
ਚੱਲ ਬਈ ਬੀੜ ਦੇ ਵਿੱਚ ਸੌ ਰੁਪਈਆ ਬਾਈ ਲਗਾ। ਚੱਲ
ਸੌ ਰੁਪਏ ਦੋਸਤੋ ਇਹ ਵੱਠੇ ਗਏ।
ਕੋਈ ਨਹੀਂ, ਅੱਧੀ ਅੱਧੀ ਪਾ ਦਾਂਗੇ, ਅੱਧੀ ਉਹ ਚ ਪਾ ਦਾਂਗੇ, ਅੱਧੀ ਉਹ ਚ।
ਚੱਲ ਆ ਜਾ ਬਈ ਓਏ ਬਿੰਦਰ ਸਿੰਘ।
ਹੈਲੋ। ਹਾਂਜੀ।
ਕੱਲ ਨੂੰ ਲੱਦਣ ਵਾਲੇ ਬਣੋਗੇ ਫੇਰ ਤੇਰੇ।
ਸੌ ਰੁਪਈਆ ਯਾਰ। ਇੱਕ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਇੱਕੀ, ਪੱਚੀ, ਸਤਾਈ, ਉਨੱਤੀ, ਤੀਹ, ਇਕੱਤੀ, ਇਕੱਤੀ ਬੋਲਾਂਗੇ ਨਾ। ਚੱਲ ਵੀ ਇੱਕ ਸੌ ਇਕੱਤੀ ਦੀ ਗੱਡੀ।
ਆਵੇ ਖੜਾ, ਆਵੇ ਯਾਰ, ਇਹਨੇ ਖੜਾ, ਆਵੇ ਖੜਾ ਯਾਰ, ਐਵੇਂ ਨਾਲੋਂ ਖੋਲੀ ਜਾਂਦਾ ਏ।
ਉਹ ਨਾਲਾ ਜਿਹਾ ਖੋਲੀ ਜਾਂਦਾ। ਆ ਨਾਲਾ ਖੋਲੀ ਹਾਂ, ਖੋਲ ਲੈ ਲੈਨੇ ਆ। ਕਿਹਦੀ ਹੈ ਗੱਡੀ?
ਹੁਣ ਰਹਿ ਗਈਆਂ ਦੋਸਤੋ ਦੋ ਟਰਾਲੀਆਂ।
ਇੱਥੇ ਲਵਾ ਦੇ ਟਰਾਲੀ ਚ ਪਹਿਲਾਂ। ਆ ਜਾ।
ਇਹ ਵੇਖਦੇ ਕੀ ਰੇਟ ਜਾਂਦੀਆਂ।
ਆ ਕਿਹਦੀ ਆ ਬਈ? ਆ ਬੋਲੋ ਜੀ, ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ, ਦੋ ਰੁਪਏ, ਚਾਰ, ਛੇ, ਅੱਠ, ਅੱਠ ਰੁਪਏ ਬੋਲਾਂਗੇ ਨਾ।
ਨੌ ਕਰ ਦੇ,
ਨੌ, ਦਸ, ਗਿਆਰਾਂ, ਹਾਂ ਲੈਣੇ ਆ। ਬਾਰਾਂ, ਬਾਰਾਂ ਬੋਲਾਂਗੇ ਨਾ।
ਤੇਰਾਂ ਕਰ ਦੇ, ਪੰਦਰਾਂ ਕਰ ਦੇ, ਸਤਾਰਾਂ ਕਰ ਦੇ,
ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ ਬੋਲਾਂਗੇ ਨਾ। ਚੱਲ ਵੀ ਬੀੜ ਚ ਛੱਬੀ ਰੁਪਏ।
ਕਿੰਨਾ ਕੁਆਂਟਲ ਉਤਰਾ ਹੈ?
ਵੀਹ ਬਾਈ ਕੁਇੰਟਲ ਹੋਊਗਾ।
ਟਰਾਲੀ ਦੇ ਲਾਦੇ।
ਹਾਂ ਹਾਂ, ਆ ਬੋਲੋ ਬਈ।
ਇੱਕ ਤਾਂ ਜਾਨ ਛੁੱਟ ਗਈ ਗੁਲਾਬੋ ਮੇਰੀ।
ਸੱਤਰ ਰੁਪਏ, ਅੱਸੀ, ਇਕਿਆਸੀ, ਚੁਰਾਸੀ, ਛਿਆਸੀ, ਨੱਬੇ, ਸੌ, ਪੰਜ, ਸੱਤ, ਦਸ, ਗਿਆਰਾਂ, ਗਿਆਰਾਂ ਬੋਲਾਂਗੇ।
ਇੱਕ ਸੌ ਗਿਆਰਾਂ ਰੁਪਏ ਦੋਸਤੋ ਲਾਸਟ ਟਰਾਲੀ ਰਹਿ ਗਈ। ਇੱਕ ਸੌ ਗਿਆਰਾਂ ਰੁਪਏ ਲਾਸਟ ਟਰਾਲੀ ਰਹਿ ਗਈ ਦੋਸਤੋ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਰ ਦਿਓ ਜੀ ਕਮੈਂਟ ਤੇ ਲਾਈਕ ਸ਼ੇਅਰ। ਹਲੇ ਦੋਸਤੋ ਪੱਠਿਆਂ ਦਾ ਥੋੜ੍ਹਾ ਜਿਹਾ ਮੰਦਾ ਹੀ ਚੱਲ ਰਿਹਾ ਹੈ, ਕਦੇ ਰੇਟ ਵਧ ਜਾਂਦਾ, ਕਦੇ ਘਟ ਜਾਂਦਾ। ਵੇਖਦੇ ਹਾਂ ਕੱਲ੍ਹ ਨੂੰ ਕੀ ਰੇਟ ਰਹਿੰਦਾ। ਕੱਲ੍ਹ ਨੂੰ ਇਸੇ ਸਮੇਂ ਤੇ ਮਿਲਦੇ ਗਿਆਰਾਂ ਵਜੇ ਦੋਸਤੋ। ਠੀਕ ਹੈਗੀ ਹੈ ਦੋਸਤੋ ਅੱਠ ਦੂਜਾ ਮਹੀਨਾ ਤੇ ਦੋ ਹਜ਼ਾਰ ਪੱਚੀ ਦੋਸਤੋ। ਤਰੀਕ ਇਹਦੇ 'ਚ ਆਪਾਂ ਐਡ ਨਹੀਂ ਕਰਦੇ ਹੁੰਦੇ, ਹੁਣ ਐਡ ਕਰਿਆ ਕਰਾਂਗੇ ਦੋਸਤੋ। ਕਈ ਵੀਰਾਂ ਦਾ ਕਮੈਂਟ ਹੁੰਦਾ ਵੀ ਤਰੀਕ ਦੱਸਿਆ ਕਰੋ, ਹੁਣ ਤਰੀਕ ਤਰੀਕ ਪਾ ਦਿਆ ਕਰਾਂਗੇ ਦੋਸਤੋ ਵੀਡੀਓ ਤੇ। ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇਸੇ ਸਮੇਂ ਤੇ ਗਿਆਰਾਂ ਵਜੇ। ਰੋਜ਼ਾਨਾ ਗਿਆਰਾਂ ਵਜੇ ਬੋਲੀ ਹੁੰਦੀ ਦੋਸਤੋ ਪੱਠਿਆਂ ਦੀ।